ਦੇ ਜੋੜੇ ਝਾੜ ਕੇ ਆਪ ਦੇ ਪਵਿੱਤਰ ਜੋੜਿਆਂ ਦੀ ਧੂੜ ਆਪਣੇ ਮਸਤਕ ਤੇ ਲਾ ਕੇ ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲਾ ਬਣਾ ਸਕਾਂ। ਗੁਰੂ ਪਿਆਰ ਵਾਲਾ ਆਪ ਸੰਗਤਾਂ ਨੂੰ ਜੋਦੜੀ ਕੀਤੀ ਵੀ ਉਸ ਪੂਰੇ ਗੁਰੂ ਦੇ, ਉਸ ਪੂਰੇ ਰਹਿਬਰ ਦੇ, ਐ ਮੇਰੇ ਵਰਗੀ ਸੰਸਾਰੀ ਜ਼ੁਬਾਨ ਕੀ ਬੜੀ।
ਵਾਲਾ ਅੰਬਾਲੇ ਦਾ ਰਹਿਣ ਵਾਲਾ ਅੱਜ ਤੁਰਦਾ ਹੈ ਪਟਨਾ। ਜਾ ਕੇ ਨਾ ਸਾਧ ਸੰਗਤ, ਕਹਿੰਦੇ ਨੇ ਦੋ ਆਪਣੀਆਂ ਮੁੱਠੀਆਂ ਬੰਦ ਕਰਕੇ ਗੁਰੂ ਗੋਬਿੰਦ ਬਾਲ ਦੇ ਕੇ ਰਾਹ ਗੋਬਿੰਦ ਰਾਏ ਕਹਿੰਦਾ ਦੇਖਦਾ ਹੈ ਕਿ ਇੱਕ ਹਿੰਦੂ ਨੂੰ ਅੱਗੇ ਜਾ ਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ, ਜੀਵਨ, ਜੇ ਸਿੱਖ ਦਾ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਹੈ ਸਿੱਖਾਂ ਦੇ ਲਈ ਕਿ ਜੇਕਰ ਦੁੱਖ ਆ ਜਾਏ ਤਾਂ ਕੁਰਲਾਉਣਾ ਨਹੀਂ, ਚੀਕਾਂ ਨਹੀਂ ਮਾਰਨੀਆਂ, ਗੁਰੂ ਦੇ ਭਾਣੇ ਨੂੰ ਕਿਵੇਂ ਮੰਨਣਾ। ਗੁਰੂ ਬਿਆਨ ਹੈ ਭੱਟਾਂ ਦੇ ਸਵਈਆਂ ਦੇ ਵਿੱਚ। ਹੋਰ ਵੀ ਗ੍ਰੰਥ ਆਪਣੇ ਕੋਲ ਹੈਗੇ, ਸੂਰਜ ਪ੍ਰਕਾਸ਼, ਹੋਰ ਵੀ ਕਈ ਗ੍ਰੰਥ ਨੇ। ਗੁਰੂ ਸਾਹਿਬ ਦੀ ਮਹਿਮਾ ਹਰ ਇੱਕ ਕਵੀ ਨੇ ਆਪਣੇ, ਹਰ ਇੱਕ ਸੱਜਣ ਨੇ ਜਿਹੜਾ ਹੈ ਉਹ ਬਿਆਨ ਕੀਤੀ। ਲੇਕਿਨ ਸੰਗਤ ਜੀ, ਭਾਈ ਨੰਦ ਲਾਲ ਜੀ ਗੁਰੂ ਦੀ ਮਹਿਮਾ ਨੂੰ ਬਿਆਨ ਕਰਦੇ ਕਹਿੰਦੇ ਹੱਪ ਹੱਪ ਕਿਸੇ ਗੁਰੂ ਦੇ ਗੀਤ ਕਿਤੇ ਪੜ੍ਹ ਲਿਓ ਇਤਿਹਾਸ।
ਸਰਦਾਰ ਇਕਬਾਲ ਸਿੰਘ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ
ਮਹਾਰਾਜ ਜੀ ਦੇ ਪ੍ਰਕਾਸ਼ ਪੁਰਬਾਂ ਨੂੰ ਸਮਰਪਿਤ ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਕ੍ਰਿਸ਼ਨਾ ਨਗਰ ਵਿਖੇ ਵਿਸ਼ੇਸ਼ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਅੰਦਰ ਆਪ ਜੀ ਦੀ ਇਲਾਹੀ ਦਰਗਾਹੀ ਗੁਰਬਾਣੀ ਦਾ ਕੀਰਤਨ, ਕਥਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਲਹਿਰਾ ਮੱਝਾ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਜੀ ਔਰ ਸਾਬਕਾ ਨੰਬਰਦਾਰ ਮੈਂ ਸਰਪੰਚ ਸਰਦਾਰ ਗੁਰਜੀਤ ਸਿੰਘ ਜੀ ਤੇ ਸਾਡੇ ਸਰਪੰਚ ਸਾਹਿਬ ਜਿਹੜੇ ਆ ਕੁਲਵਿੰਦਰ ਸਿੰਘ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਕੱਲ੍ਹ ਨਗਰ ਕੀਰਤਨ ਕੱਢਿਆ ਗਿਆ। ਸਾਰੇ ਪਿੰਡ ਵਿੱਚ ਅਟੁੱਟ ਲੰਗਰ, ਚਾਹ ਦੀ, ਪਕੌੜਿਆਂ ਦੇ, ਸਾਰੀ ਸੰਗਤਾਂ ਦੇ, ਸਾਰੇ ਪਿੰਡਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਉਤਸ਼ਾਹ ਦੇ ਨਾਲ, ਧੂਮ-ਧਾਮ ਦੇ ਨਾਲ ਗੁਰੂ ਸਾਹਿਬ ਜੀ ਦਾ ਇਹ ਦਿਨ ਮਨਾ ਰਹੇ ਹਾਂ। ਤੇ ਸਤਿਗੁਰ ਤੋਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਤਿੰਨਾਂ ਜੀਆਂ ਦੇ ਸਿਰ ਤੇ ਮਿਹਰ ਭਰਿਆ, ਤੰਦਰੁਸਤੀ, ਮਿਹਰਬਾਨੀ ਬਖਸ਼ਿਸ਼ ਕਰਾ ਕਰੇ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾਂ ਬਖਸ਼ੇ, ਇਸੇ ਤਰ੍ਹਾਂ ਇਹਨਾਂ ਦੇ ਕੋਲੋਂ ਸੇਵਾ ਲੈਂਦੇ ਰਹਿਣ। ਸੰਗਤਾਂ ਦਾ ਬਹੁਤ ਸਹਿਯੋਗ ਆ। ਹੁਣ ਢਾਡੀ ਸਿੰਘ ਲੱਗੇ ਹੋਏ ਆ ਔਰ ਤਕਰੀਬਨ 12, 12:30 ਵਜੇ ਸਮਾਪਤੀ 1 ਵਜੇ ਹੋਏਗੀ, ਉਸ ਤੋਂ ਬਾਅਦ ਅਟੁੱਟ ਲੰਗਰ ਵਰਤੇਗਾ। ਮੈਂ ਬੇਨਤੀ ਕਰਦਾ ਹਾਂ, ਜਿਹੜੀਆਂ ਗੈਰ ਹਾਜ਼ਰ ਸੰਗਤਾਂ ਆ, ਉਹ ਵੀ ਆਉਣ ਔਰ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਝੋਲੀਆਂ ਭਰਨ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਕ੍ਰਿਸ਼ਨ ਨਗਰ ਵਿੱਚ ਜੋ ਕਿ ਅਸੀਂ ਬੜੇ ਪਿਆਰ ਤੇ ਸਤਿਕਾਰ ਨਾਲ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਕ੍ਰਿਸ਼ਨਾ ਨਗਰ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰਦੁਆਰਾ ਸਾਹਿਬ ਵਿੱਚ ਜੋ ਇਹ ਪ੍ਰੋਗਰਾਮ ਜੋ 4-5 ਦਿਨ ਤੋਂ ਚੱਲ ਰਿਹਾ ਹੈ, ਜਿਸ ਵਿੱਚ ਪਹਿਲੇ 4-5 ਦਿਨ ਪ੍ਰਭਾਤ ਫੇਰੀਆਂ ਹੋਈਆਂ ਹਨ ਔਰ ਐਤਵਾਰ ਨੂੰ ਵੱਡੀ ਪ੍ਰਭਾਤ ਫੇਰੀ ਹੋਈ ਸੀ। ਅੱਜ ਉਸ ਦੇ ਸੰਬੰਧ ਵਿੱਚ ਗੁਰੂ ਮਹਾਰਾਜ ਦਾ ਗੁਰਪੁਰਬ ਜੋ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਅੱਜ ਬਹੁਤ ਹੀ ਪਿਆਰੀ ਸਾਧ ਸੰਗਤ ਜੋ ਹੈ, ਜੋ ਗੁਰੂ ਚਰਨਾਂ ਵਿੱਚ ਆਈ ਹੋਈ ਹੈ ਔਰ ਗੁਰੂ ਮਹਾਰਾਜ ਦਾ ਜਸ ਗਾ ਰਹੀਆਂ ਹਨ ਔਰ ਹਰ ਇੱਕ ਇਨਸਾਨ ਜੋ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਨੂੰ ਇਹ ਜੀਵਨ ਦਾਨ ਦਿੱਤਾ ਹੈ, ਅਸੀਂ ਉਹਨਾਂ ਦੇ ਬਹੁਤ ਹੀ ਪੈਰੋਕਾਰ ਔਰ ਉਹਨਾਂ ਦਾ ਬਹੁਤ ਹੀ ਸ਼ੁਕਰਾਨਾ ਕਰਦੇ ਹਾਂ ਕਿ ਜੇ ਅੱਜ ਅਸੀਂ ਇਸ ਦੁਨੀਆ ਤੇ ਹਾਂ ਤੇ ਉਹ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰਕੇ ਹਾਂ। ਜੇਕਰ ਉਹ ਬਚਪਨ ਵਿੱਚ ਆਪਣੇ ਪਿਤਾ ਜੀ ਦਾ ਜੋ ਸ਼ਹੀਦੀ ਦਿਹਾੜਾ ਨਾ ਉਹ ਦਿੰਦੇ ਤਾਂ ਅੱਜ ਅਸੀਂ ਇਸ ਸਪਦਾ ਤੇ ਨਾ ਹੁੰਦੇ ਔਰ ਸਾਡੇ ਹਿੰਦੁਸਤਾਨ ਦਾ ਜੋ ਸਮਾਜ ਹੈ ਔਰ ਉਸ ਦਾ ਜੋ ਇਤਿਹਾਸ ਹੈ, ਉਹ ਕੁਝ ਹੋਰ ਹੀ ਹੁੰਦੇ ਆ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ, ਸੱਚੇ ਪਾਤਸ਼ਾਹ, ਇਸ ਦੁਨੀਆ ਤੇ ਇਸ ਤਰ੍ਹਾਂ ਦੇ ਗੁਰੂ ਆਉਂਦੇ ਰਹਿਣ ਔਰ ਆਪਣੇ ਇਸ ਦੁਨੀਆ ਤੇ ਸਭ ਤੋਂ ਵੱਡੇ ਜੋ ਕੰਮ ਹਨ ਉਹ ਕਰਦੇ ਰਹਿਣ। ਇਸ ਤਰ੍ਹਾਂ ਹੀ ਅੱਜ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।